ਸਿੰਘ ਕਿਹਦੇ ਨੇਓ ਸੁਣਾਓ ਇਹ ਜਿਹੜੀ ਸੜਕ ਤੇ ਪਿਆ ਹੋਇਆ ਇੱਕ ਬਾੜ ਇਹ ਲੋਕਾਂ ਨੂੰ ਰਸਤੇ 'ਚ ਬਹੁਤ ਤਕਲੀਫ ਕਰਦਾ ਹੈ ਉਹ ਕੀ ਕਹਿਣਾ ਚਾਹੁੰਦੇ ਹੋ ਇਹ ਜੀ ਕਹਿਣਾ ਚਾਹੁੰਦੇ ਜੀ ਸੜਕ ਠੀਕ ਹੋਣੀ ਚਾਹੀਦੀ ਪਹਿਲਾਂ ਜਦੋਂ ਇਹਨੇ ਫਿਰੋਜ ਪਾਇਆ ਪਹਿਲਾਂ ਠੀਕ ਸੀ ਸੜਕ ਹੁਣ ਜੇ ਤੁਸੀਂ ਆਨੇ ਜਾਣੇ ਆਂ ਦਿੱਕਤ ਹੁੰਦੀ ਸਾਨੂੰ ਵੀ ਇਸੇ ਕਰੀ ਗੇੜ ਪਾਓ ਕਦੀ ਕੱਢੋ ਡਿੱਗਣ ਦਾ ਖਤਰਾ ਸਾਨੂੰ ਸਵਾਰੀਆਂ ਕਈ ਵਾਰ ਉੱਪਰ ਨਹੀਂ ਚੋ ਜਾਂਦੀਆਂ ਨੇ ਇਸ ਕਰਕੇ ਸਾਨੂੰ ਇਹ ਕਹਿੰਦੇ ਆ ਵੀ ਸੜਕ ਬਣਾਣੀ ਚਾਹੀਦੀ ਏ ਤੇ ਵਧੀਆ ਕੰਮ ਚੱਲੇ ਕਿਉਂਕਿ ਜੋ ਕੰਮ ਤੋੜਦੇ ਨੇ ਉਹ ਠੀਕ ਹੀ ਕਰਨਾ ਚਾਹੀਦਾ ਇਹਨਾਂ ਨੂੰ ਕੀ ਸਰਕਾਰ ਨੂੰ ਬੇਦੀ ਕਿਤੇ ਜਾਂਦੀ ਹੈ ਵੀ ਜੋ ਕੰਮ ਤੁਸੀਂ ਕਰਦੇ ਹੋ ਤੋੜ ਕੇ ਬਣਾਉਂਦੇ ਹੋ ਠੀਕ ਕਰਦੇ ਉਹਨਾਂ ਨੂੰ ਕਰਨਾ ਚਾਹੀਦਾ ਠੀਕ ਤੁਹਾਡਾ ਨਾਮ ਜੀ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਮੈਂ ਇੱਥੇ ਲੋਕਲੀ ਰਹਿਣ ਵਾਲਾ ਹੀ ਬਿਲਕੁਲ ਜੀ ਤੇ ਆ ਜਿੱਦਣ ਦੀ ਸੜੀ ਆ ਸੜਕ ਜੀ ਕੰਮ ਕਰਕੇ ਗਏ ਨੇ ਕਮੇਟੀ ਵਾਲੇ ਜੀ ਚਲੋ ਉਹ ਤਾਂ ਕੰਮ ਜਿਹੜਾ ਕਰਗੇ ਨੇ ਆਪਣਾ ਕੰਮ ਉਹਨਾਂ ਸਰਕਾਰੀ ਕੰਮ ਸੀ ਉਹ ਤਾਂ ਬਹੁਤ ਉਹ ਵੀ ਜ਼ਰੂਰੀ ਸੀਗਾ ਚਲੋ ਵਧੀਆ ਕਰਗੇ ਨੇ ਜੀ ਉਸ ਤੋਂ ਬਾਅਦ ਜਿਹੜਾ ਇਹ ਕੰਮ ਉਹਰੇ ਛੱਡ ਗਏ ਨੇ ਜੀ ਸੜਕ ਦੇ ਵਿੱਚ ਮੇਨ ਸੜਕ ਦੇ ਵਿੱਚ ਖੱਡਾ ਬਾਕੇ ਉਹਨਾਂ ਨੇ ਪਾਈਪ ਜਿਹੜਾ ਵਿੱਚ ਪਾਇਆ ਪਾਇਪ ਦਾ ਪਾਤਾ ਉਸ ਤੋਂ ਬਾਅਦ ਜਿਹੜਾ ਖੱਡੇ ਦੇ ਉੱਪਰ ਬਣਿਆ ਖੱਡਾ ਉੱਥੇ ਬੜਿਆ ਹੋਇਆ ਉੱਥੇ ਇੱਟਾਂ ਵੀ ਲਾਈਆਂ ਰੋੜੀ ਵੀ ਲਾਈ ਹੈ ਪਰ ਉਹ ਦਰਸਰ ਇੰਨੀ ਕਿ ਖਤਰਨਾਕ ਹੈ ਨਾ ਜੀ ਵੀ ਉਹ ਤਾਂ ਬਹੁਤ ਜ਼ਿਆਦਾ ਹੀ ਖਤਰਨਾਕ ਹੈ ਉਹ ਕਿਸ ਤਰ੍ਹਾਂ ਕਿਉਂ ਮੇਨ ਰੋਡ ਹੈ ਸਪੀਡ ਨਾਲ ਗੱਡੀਆਂ ਆਉਂਦੀਆਂ ਆ ਜਦੋਂ ਖੱਡੇ ਦੇ ਉੱਪਰੋਂ ਗੱਡੀ ਨਿਕਲਦੀ ਹੈ ਤਾਂ ਪੂਰੇ ਚਾਂਸ ਹੈ ਵੀ ਉੱਥੇ ਐਕਸੀਡੈਂਟ ਦੂਸਰੀ ਸਾਈਡ ਗੱਡੀ ਆਉਣ ਦੇ ਪੂਰੇ ਚਾਂਸ ਹੈ ਐਕਸੀਡੈਂਟ ਹੋਣ ਦੇ ਦੂਜੀ ਗੱਲ ਕੋ ਪੇਸ਼ੈਂਟ ਆ ਗਿਆ ਤਾਂ ਪੇਸ਼ੈਂਟ ਦਾ ਪਿੱਛੋਂ ਬਿਲਕੁਲ ਰਿਲੈਕਸ ਤਰੀਕੇ ਨਾਲ ਗੱਡੀ ਆਉਂਦੀ ਹੁੰਦੀ ਹੈ ਜਦੋਂ ਖੱਡੇ ਦੇ ਉੱਪਰੋਂ ਨ ਤਾਂ ਪੇਸ਼ੈਂਟ ਨੂੰ ਜਿਵੇਂ ਹਾਰਟ ਦੇ ਹੋ ਗਏ ਜਾਂ ਡਿਸਕ ਵਾਲੇ ਪੇਸ਼ੈਂਟ ਹੋ ਗਏ ਉਹਨਾਂ ਨੂੰ ਬਹੁਤ ਜ਼ਿਆਦੀ ਤਕਲੀਫ ਹੈ ਸੋ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਤੁਸੀਂ ਆਪਣਾ ਕੰਮ ਤਾਂ ਕਰ ਲਿਆ ਬਹੁਤ ਵਧੀਆ ਕਰ ਲਿਆ ਪਰ ਜਨਤਾ ਨੂੰ ਪਰੇਸ਼ਾਨ ਨਾ ਕੀਤਾ ਜਾਵੇ ਇਹ ਸਾਡੀ ਬੇਨਤੀ ਹੈ ਇਹਨੂੰ ਜਲਦੀ ਤੋਂ ਜਲਦੀ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਸਾਫ਼ ਕਰਕੇ ਜਿਵੇਂ ਪਹਿਲਾਂ ਰੋਡ ਬੜਿਆ ਸੀ ਓਵੇਂ ਬਣਾਇਆ ਜਾਵੇ ਬਹੁਤ ਮਿਹਰਬਾਨੀ ਜੀ ਠੀਕ ਹੈ ਜੀ